BJP ਦੇ ਮੌਜੂਦਾ ਵਿਧਾਇਕ ਤੇ ਇੱਕ ਸੀਨੀਅਰ ਲੀਡਰ ਦੇ ਉੱਪਰ ਹੋਇਆ ਹਮਲਾ, ਖੂਨ ਨਾਲ ਕੀਤਾ ਗਿਆ ਲੱਥਪੱਥ, ਮਸਾਂ ਬਚਾਈਆਂ ਜਾਨਾਂ, ਜਿਨ੍ਹਾਂ ਦੀਆਂ ਗੱਡੀਆਂ ਵੀ ਤੋੜ ਦਿੱਤੀਆਂ ਗਈਆਂ ਨੇ, ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਮਦਦ ਕਰ ਰਹੇ ਸੀ ਹੜ੍ਹ ਪੀੜਤ ਲੋਕਾਂ ਦੀ, ਜਿਸ ਨੂੰ ਲੈ ਕੇ ਮੌਜੂਦਾ ਸਰਕਾਰ ਦੇ ਵਿਧਾਇਕ ਤੇ ਮੌਜੂਦਾ ਮੰਤਰੀ ਦੇ ਵੱਲੋਂ ਉਹਨਾਂ ਦੇ ਉੱਪਰ ਹਮਲਾ ਕਰਵਾਇਆ ਗਿਆ ਹੈ। ਪੂਰੀ ਤਰ੍ਹਾਂ ਭੂਚਾਲ ਆ ਗਿਆ ਹੈ ਜੋ BJP ਦੇ ਲੀਡਰਾਂ ਦੇ ਉੱਪਰ ਇਹ ਹਮਲੇ ਹੋਏ ਨੇ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸੋ BJP ਦੇ ਲੀਡਰਾਂ ਨੂੰ ਜਿਹੜਾ ਕਿ ਨਿਸ਼ਾਨਾ ਬਣਾਇਆ ਜਾ ਰਿਹਾ ਹੈ। BJP ਦੇ ਵੱਲੋਂ ਜੋ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਸੀ, ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਨੂੰ ਨਗਦ ਰਾਸ਼ੀ ਦਿੱਤੀ ਜਾ ਰਹੀ ਸੀ, ਉਹਨਾਂ ਨੂੰ ਜਾ ਕੇ ਮਦਦ ਕਰਨ ਵਾਸਤੇ BJP ਦੇ ਮੌਜੂਦਾ ਵਿਧਾਇਕ ਤੇ ਇੱਕ ਸੀਨੀਅਰ ਲੀਡਰ ਜਿਹੜੇ ਆਪਣੇ ਜੋ ਪੂਰੀ ਵਰਕਰਾਂ ਦੇ ਨਾਲ ਉਹਨਾਂ ਦੀ ਮਦਦ ਕਰ ਰਹੇ ਸੀ, ਤਾਂ ਇੱਕੋ ਦਮ ਉਹਨਾਂ ਦੇ ਉੱਪਰ ਹਮਲਾ ਹੋ ਜਾਂਦਾ ਹੈ। ਉਹਨਾਂ ਦੀਆਂ ਗੱਡੀਆਂ ਤੋੜ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੇ ਸਿਰ ਦੇ ਵਿੱਚ ਸੱਟਾਂ ਮਾਰੀਆਂ ਜਾਂਦੀਆਂ ਨੇ, ਜੋ ਉਹਨਾਂ ਦੇ ਗਨਮੈਨ ਵੀ ਜ਼ਖਮੀ ਹੋਏ ਨੇ, ਜਿਸ ਨੂੰ ਲੈ ਕੇ ਪੂਰੀ ਤਰ੍ਹਾਂ ਸਰਕਾਰ ਨੂੰ ਘੇਰਿਆ ਗਿਆ, ਸਰਕਾਰ ਦੇ ਉੱਪਰ ਨਿਸ਼ਾਨੇ ਸਾਧੇ ਨੇ। ਜੋ ਉੱਥੋਂ ਦੇ ਮੌਜੂਦਾ ਵਿਧਾਇਕ ਤੇ ਇੱਕ ਮੰਤਰੀ ਜਿਨ੍ਹਾਂ ਨੇ ਇਹ ਹਮਲਾ ਕਰਵਾਇਆ, ਲੋਕਾਂ ਦੀ ਭੀੜ ਇਕੱਠੀ ਕਰਕੇ BJP ਦੇ ਇਹਨਾਂ ਲੀਡਰਾਂ ਦੇ ਉੱਪਰ ਜੋ ਹੱਥੋਂ ਪਾਈ ਤੱਕ ਗੱਲ ਹੋਈ ਏ। ਸੋ ਮੌਜੂਦਾ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ BJP ਵੱਲੋਂ। BJP ਦੇ ਸੰਸਦ ਮੈਂਬਰ ਤੇ BJP ਦੇ ਸੀਨੀਅਰ ਲੀਡਰਾਂ ਨੇ ਆਪਣੇ IT cell ਦੇ ਵਿੱਚ ਜੋ ਇਸ ਦੀ ਮਦਦ ਲਈ ਜਿਹੜੇ ਕਿ ਉਹ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਸਨ ਔਰ ਹਰ ਹੜ੍ਹ ਪ੍ਰਭਾਵਿਤ ਲੋਕਾਂ ਦੀ ਜਾ ਕੇ ਮਦਦ ਕਰ ਰਹੇ ਸਨ, ਜਿਸ ਦੇ ਕਾਰਨ ਉਹਨਾਂ ਦੇ ਉੱਪਰ ਹਮਲਾ ਹੋਇਆ ਹੈ। ਸੋ ਭਾਜਪਾ IT cell ਮੁਖੀ ਜਿਨ੍ਹਾਂ ਨੇ ਇਸ ਸੰਬੰਧੀ ਇੰਸਟਾਗ੍ਰਾਮ ਤੇ ਇੱਕ ਪੋਸਟ ਵੀ ਸਾਂਝੀ ਕੀਤੀ, ਉਹਨਾਂ ਲਿਖਿਆ ਹੈ ਕਿ ਜੋ ਜੰਗਲ ਰਾਜ ਹੈ, ਰਾਜ ਦੇ ਵਿੱਚ ਜਿਹੜੇ ਕਿ ਹੁਣ ਮੁੱਖ ਮੰਤਰੀ ਜਿਹੜਾ ਵੱਡੇ ਦਾਅਵੇ ਕਰ ਰਹੇ ਨੇ, ਮੁੱਖ ਮੰਤਰੀ ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਾਰ ਨਹੀਂ ਲਈ ਗਈ, ਹੜ੍ਹ ਪ੍ਰਭਾਵਿਤ ਲੋਕਾਂ ਤੱਕ ਜੋ ਫੰਡ ਹੈ ਉਹ ਮੁਹੱਈਆ ਨਹੀਂ ਕਰਵਾਇਆ ਗਿਆ, ਜਿਸ ਨੂੰ ਲੈ ਕੇ BJP ਦੇ ਵੱਲੋਂ ਜੋ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਜੋ ਉਹਨਾਂ ਨੂੰ ਹਜਮ ਨਹੀਂ ਹੋ ਰਹੀ ਸਰਕਾਰ ਨੂੰ, ਔਰ ਸਰਕਾਰ ਦੇ ਵੱਲੋਂ ਗੁੰਡਾਗਰਦੀ ਕਰਕੇ BJP ਦੇ ਵਿਧਾਇਕ ਦੇ ਉੱਪਰ ਹਮਲਾ ਕਰਵਾ ਦਿੱਤਾ, ਇੱਕ ਮੰਤਰੀ ਦੇ ਉੱਪਰ ਹਮਲਾ ਕਰਵਾ ਦਿੱਤਾ ਹੈ ਜੋ ਮੌਜੂਦਾ ਉੱਥੋਂ ਦੇ ਸੰਸਦ ਮੈਂਬਰ ਨੇ। ਸੋ BJP ਦੇ ਲੀਡਰਾਂ ਦੇ ਵੱਲੋਂ ਜੋ ਇਸ ਦੇ ਖਿਲਾਫ ਧਰਨੇਬਾਜ਼ੀ ਕੀਤੀ ਜਾਵੇਗੀ। BJP ਜੋ ਇਹ ਹਮਲਾ ਕਰਨ ਵਾਲੇ ਲੋਕ ਨੇ ਉਹਨਾਂ ਦੇ ਉੱਪਰ ਪਰਚੇ ਦਰਜ ਕਰਾਉਣ ਦੀ ਮੰਗ ਕਰ ਰਹੀ ਹੈ। ਸੋ ਉਸ ਦੇ ਪਿੱਛੇ ਉਸ ਵਿਧਾਇਕ ਦਾ ਨਾਮ ਵੀ ਆ ਰਿਹਾ ਜਿਸ ਨੇ ਗੁੰਡੇ ਲਿਆ ਕੇ BJP ਦੇ ਲੀਡਰਾਂ ਦੇ ਉੱਪਰ ਹਮਲਾ ਕਰਵਾਇਆ ਹੈ। ਸੋ ਲਗਾਤਾਰ ਜੋ ਮਾਮਲਾ ਭਖਦਾ ਜਾ ਰਿਹਾ, ਜਿਸ ਨੂੰ ਲੈ ਕੇ ਪ ਜਿਹੜੇ ਕਿ ਪੁਲਿਸ ਦੇ ਵੱਲੋਂ ਹੁਣ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਔਰ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਕਿ BJP ਦੇ ਉਸ ਵਿਧਾਇਕ ਦੇ ਸਿਰ ਦੇ ਵਿੱਚ ਡੂੰਘੀ ਸੱਟ ਲੱਗੀ ਔਰ ਉਹਨਾਂ ਦਾ ਖੂਨੋ ਖੂਨ ਹੋਏ ਨੇ, ਹੁਣ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਸੋ BJP ਦੇ ਵੱਲੋਂ ਰਾਹਤ ਕਾਰਜਾਂ ਵਿੱਚ ਮਦਦ ਕਰਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਸਰਕਾਰ ਦੇ ਵਿਧਾਇਕ ਤੇ ਸਰਕਾਰ ਪੂਰੀ ਤਰ੍ਹਾਂ ਜਿਹੜੀ ਬੁਖਲਾਹਟ ਦੇ ਵਿੱਚ ਹੈ, ਜੋ ਉਹਨਾਂ ਦੇ ਉੱਪਰ ਹਮਲਾ ਕਰਵਾਇਆ ਗਿਆ। BJP ਦੇ ਜਿਹੜੇ ਕਿ ਮੌਜੂਦਾ ਵਿਧਾਇਕ ਨੇ ਸ਼ੰਕਰ ਘੋਸ਼ ਅਤੇ ਸੰਸਦ ਮੈਂਬਰ ਖਨੇਗ ਮੁਰਮੂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਸਤੇ ਜਲਪਾਈਗੁੜੀ ਤੇ ਨਗਾਰਾਕਾਟਾ ਪੱਛਮੀ ਬੰਗਾਲ ਵਿੱਚ ਗਏ ਸਨ, ਜਿੱਥੇ ਕਿ ਪੱਛਮੀ ਬੰਗਾਲ ਵਿੱਚ ਭਾਰੀ ਬਾਰਿਸ਼ ਦੇ ਨਾਲ ਹੜ੍ਹ ਆਏ ਨੇ ਔਰ ਪੱਛਮੀ ਬੰਗਾਲ ਵਿੱਚ ਟੀਐਮਸੀ ਦੀ ਸਰਕਾਰ ਹੈ, ਜਿੱਥੇ ਮੁੱਖ ਮੰਤਰੀ ਜਿਹੜੇ ਕਿ ਮਮਤਾ ਬੈਨਰਜੀ ਔਰ ਮਮਤਾ ਬੈਨਰਜੀ ਦੇ ਉੱਪਰ ਜੋ ਤਿੰਨ ਵਾਰ ਸਰਕਾਰ ਬਣਾ ਚੁੱਕੀ ਹੈ ਔਰ ਮੁੱਖ ਮੰਤਰੀ ਬਣੀ ਔਰ ਜੰਗਲ ਰਾਜ ਫੈਲਾ ਰੱਖਿਆ ਹੈ ਪੱਛਮੀ ਬੰਗਾਲ ਦੇ ਵਿੱਚ, ਜੋ BJP ਦੇ ਉੱਪਰ ਇਹ ਹਮਲਾ ਹੋਇਆ, ਜਿਸ ਨੂੰ ਲੈ ਕੇ ਸਰਕਾਰ ਦੇ ਉੱਪਰ ਨਿਸ਼ਾਨੇ ਸਾਧੇ ਜਾ ਰਹੇ ਨੇ ਔਰ ਮੁੱਖ ਮੰਤਰੀ ਦਾ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਕਿ ਮੁੱਖ ਮੰਤਰੀ ਨੇ ਜੰਗਲ ਰਾਜ ਫੈਲਾ ਕੇ ਜੋ ਇੱਥੇ ਪੱਛਮੀ ਬੰਗਾਲ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਜਿਹੜਾ ਕਿ ਮੇਨਟੇਨ ਨਹੀਂ ਕੀਤਾ, ਲਾਅ ਐਂਡ ਆਰਡਰ ਬਹੁਤ ਕਮਜ਼ੋਰ ਹੈ, ਜਿਸ ਕਾਰਨ BJP ਦੇ ਇਸ ਵਿਧਾਇਕ ਔਰ ਸੰਸਦ ਮੈਂਬਰ ਦੇ ਉੱਪਰ ਹਮਲਾ ਹੋਇਆ ਹੈ।